ਲਓ ਜੀ, ਇੱਕ ਨਿਊਜ਼ਲ ਅਸੀਂ ਬੰਦ ਕਰ ਰਹੇ ਹਾਂ ਹੁਣ। ਇੱਧਰ ਜਮੀ ਆ ਗਈ ਆਪਣੀ। ਹਾਂ।
ਚੱਲ ਵੀ ਦੇਖੀ।
ਹਾਂ, ਫੇਰ ਚੱਲ ਪਈ ਆ। ਉਹ ਭੱਜ ਕੇ ਸਾਡੇ ਚੱਲ ਪਈ, ਭੱਜਿਆ ਜਾਂਦਾ। ਰੋਕ ਕਹਿੰਦਾ ਨਿਊਜ਼ਲ ਚੱਲ ਪਈ। ਉਧਰ ਜਮੀ ਆ ਗਈ ਆਪਣੀ। ਉਧਰ ਜਮੀ ਦਾ ਕਹਿਰਾ ਸੀ ਬਾਈ ਆਪਣਾ, ਉਹ ਬੰਦ ਕਰੀ ਜਾਂਦੇ ਨਿਊਜ਼ਲ। ਹੱਥ ਗਲਤ ਕਰਤਾ ਵੀ ਤੇ ਐ ਨੂੰ ਹੱਥ ਕਰਨਾ ਸੀ ਤੂੰ, ਇੱਧਰ ਨੂੰ ਇੱਧਰ ਨੂੰ ਕਰੇਗਾ। ਰੇ ਖਿਲਾਰ ਦੇ, ਮੈਂ ਇੱਧਰ ਖਿਲਾਰ ਦੇ। ਆਹ ਪਟੇ, ਆਹ ਦੇਖ, ਆਹ ਵੇਖ, ਇਹ ਵੀ ਆਪਣੀ ਹੈ। ਲਓ ਜੀ, ਇੰਨੀ ਕੁ ਬਚ ਗਈ ਦਵਾਈ ਆਪਣੇ ਕੋਲੇ, ਦੁਬਾਰੇ ਲਾਤਾ ਗੇੜਾ। ਪੂਰਾ ਜ਼ੋਰ ਆ ਜੱਟਾਂ ਨੂੰ ਪਾਣੀ ਧਾਣੀ ਦਾ ਐਤਕੀ। ਲਓ ਜੀ, ਗੇਂਦੇ ਦੇ ਫੁੱਲ ਲੱਗਣਗੇ ਆਪਣੇ, ਆ ਦੇਖੋ।